ਨਹੀਂ, ਉਹਨੂੰ ਕਹਿੰਦਾ ਮਾਰ। ਤੇਰਾ ਭਲਾ ਹੋ ਜੇ। ਏ ਤੇ ਆਪਣੇ ਇੱਕ ਵੱਜਦੀ ਏ ਤੇ ਨਾਲ ਹੀ ਰੋਂਦਾ ਏ।
ਦੋਨੇ ਆ, ਬਾਬਾ ਲੈ, ਬਾਬਾ ਲੈ। ਇੱਧਰ ਕਰੀ, ਇੱਧਰ ਕਰੀ। ਕਰੀ, ਕਰੀ, ਕਰੀ।
ਆਵੇ, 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 ਉਹਨੂੰ ਮਾਰਦੇ ਪਏ ਨੇ ਦੋਵੇਂ ਜਣੇ। ਆਵੇ।
ਆ ਲੈ, ਆ ਲੈ।
ਆ ਲੈ ਫੜ। ਆਵੇ। ਨਹੀਂ, ਟਿੱਡੀ ਜਿਹੀ ਨਹੀਂ ਮਾਣ ਹੈਗੀ ਇੱਕ। ਗੱਦੀ ਡਿੱਗ ਜਾਂਦੀ ਤੇ ਗੱਦੀ ਫੜਾ ਕੇ ਆਂਦਾ ਉਹਨੂੰ।
Oh my God.
ਉਹਦੇ ਨਾ ਮਾਰ ਰੁਪਿੰਦਰ, ਉਹਨੇ ਰੋਣ ਲੱਗ ਪੈਣਾ ਛੋਟੇ ਨੇ। ਆ ਲੈ ਫੜ। ਆ ਵੇਖਿਆ, ਆਪਣੇ ਉਹਦੇ ਵੱਜਦੀ ਤੇ ਕਿੱਦਾਂ ਰੋਂਦਾ। ਓਏ, ਕਹਿੰਦਾ ਉਹਦੇ ਮਾਰ। ਚੱਲ ਦੀਦੀ।
ਦੇਖੀ, ਦੇਖੀ।
ਉਹ ਗੱਦੀ ਫੜਾਣ ਲਿਆਣ ਲੱਗਾ, ਬੜਾ ਤੇਜ਼ ਹੋਵੇ, ਆਵੇ। ਆ ਉਹਨੂੰ ਗੱਦੀ ਮਾਰ ਕਹਿੰਦਾ ਫੇਰ। ਮਾਰ। ਨੀ ਕਿੱਡਾ ਤੇਜ਼ ਨੀ, ਲੜਾਕਾ ਜਿਹਾ, ਲੜਾਈਆਂ ਕਰਾਂਦਾ। ਆਵੇ ਨੀ ਟਟਹਿਣੀ ਜਿਹੀ। ਆਪ ਦੀਦੀ ਕਹਿੰਦਾ ਪਿਆ ਤੇ ਉਹਨੂੰ ਕਹਿੰਦਾ ਤੂੰ ਮਾਰ।
ਨਮਨ, ਨਮਨ, ਉਹਨੂੰ ਨਹੀਂ ਮਾਰਨਾ ਈ। ਆ ਕਿੱਦਾਂ ਮਾਰਦੀ ਵੀ ਮਾਂ ਉਹਨੂੰ?
ਬਸ ਕਰੋ ਹੁਣ, ਉਹਨੇ ਗੱਦੀ ਫੜ ਲਈ, ਰਹਿਣ ਦੋ ਹੁਣ।
ਵਾਲ ਦੇਖੇ?
ਹੁਣ ਰਹਿਣ ਦੇ।
ਮੇਰੇ ਵਾਲ ਦੇਖੇ?
ਹਾਂ। ਬਸ ਹੁਣ ਬਾਬੂ, ਬਸ। ਉਹਦੇ ਵਾਲ ਹੋਏ ਅੱਖਾਂ ਅੱਗੇ, ਉਹਨੇ ਸਵਾਰੇ ਕਰਨੇ ਨੇ।
ਨਮਨ, ਇੱਧਰ ਆ। ਨਮਨ, ਆ ਦੇ, ਨਮਨ।
ਛੱਡ ਦੋ ਨਾ।
ਉਹਨੂੰ ਛੱਡ ਦੇ, ਉਹਨੂੰ ਛੱਡ, ਭਲਾ ਕੀ ਕਰਦਾ ਏ, ਛੱਡ। ਗੁਰਵਿੰਦਰ, ਛੱਡ ਦੇ, ਭਲਾ ਕੀ ਕਰਦਾ।
ਛੱਡ ਦੇ।
ਛੱਡ ਦੇ।
ਨਮਨ, ਉੱਥੇ, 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 ਉੱਥੇ। ਬੱਚਾ।
ਚੱਲ। ਗੱਦੀ। ਓਏ, ਉਹਨੂੰ ਗੱਦੀ ਫੇਰ ਫੜਾ ਕੇ ਕਹਿੰਦਾ ਉਹਨੂੰ ਮਾਰ। ਹਾਏ, ਕਿੱਡਾ ਤੇਜ਼ ਆ। ਤੇਰਾ ਭਲਾ ਜੇ, ਉਹਦਾ ਤੇ ਅੱਗੇ ਮੂੰਹ ਉੱਡੇ ਆ। ਉੱਠ ਕੇ ਮਾਰ। ਕਹਿੰਦਾ ਬੈਠਾਂਗਾ ਤੂੰ। ਉੱਠ ਕੇ ਮਾਰ, ਉਠਾਂਦਾ ਪਿਆ ਉਹਨੂੰ।
ਕਿੱਦਾਂ, ਕਿੱਦਾਂ ਮਾਰਨੀ? ਏਦਾਂ ਮਾਰਨੀ, ਏਦਾਂ, ਏਦਾਂ।
ਏਦਾਂ ਮਾਰ ਕਹਿੰਦਾ। ਇਹਦੇ ਮਾਰ ਕਹਿੰਦਾ। ਕਿੱਡੇ ਖੁਸ਼ ਹੁੰਦਾ ਪਿਆ ਨੀ, ਆਵੇ ਟਿੱਡੀ ਨੀ, ਟਿੱਡੀ ਜਿਹੀ ਮਾਣ ਹੀ ਨਹੀਂ ਹੈਗੀ। ਦੱਸ, ਉਹਨੂੰ ਕਹਿੰਦਾ ਇਵੇਂ ਮਾਰੀ ਜਾ ਉਹਦੇ। ਤੇ ਆਪ ਟੀਵੀ ਵੀ ਵੇਖੀ ਜਾਂਦਾ ਨਾਲ ਨਾਲ। ਕਿੱਡੀ ਤੇਜ਼ ਲੜਾਈਆਂ ਵੇਖ ਕਰਾਂਦੀ। ਓਏ ਟਟਹਿਣੀਏ, ਲੜਾਈਆਂ ਕਰਾਨੀ ਏ। ਆਵੇ, ਆਵੇ, ਆਵੇ।
I will haunt you in my dreams.
ਹੁਣ ਇਹਨੇ ਵੀ ਮਾਰਨਾ।
ਛੋਟੀ ਗੰਦਾ।